ਆਹ ਮੁੰਡਾ ਕਹਿੰਦੇ ਮਾਝੇ ਵਿੱਚੋਂ ਆਇਆ, ਇਹਦਾ ਅਲਗੋਂ ਕੋਠੀ ਪਿੰਡਾ ਮੇਰੇ ਮਿੱਤਰੋ। ਉਹ ਬੱਲੇ ਬੱਲੇ
ਦੇਵੀ ਦਿਆਲ ਪੰਡਤ ਨੇ ਕਿਹੜੇ ਤਕੜੀ ਕਬੱਡੀ ਖੇਡੀ ਮੇਰੇ ਮਿੱਤਰੋ। ਇੰਦਰ ਇੰਦਰ।
ਲੋ ਵੀ ਦੋਸਤੋ, ਆਹ ਵਾਲਾ ਜਿਹੜਾ best match ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ, ਇਹ ਮੈਚ kamalpura ਦੇ ਟੂਰਨਾਮੈਂਟ ਦਾ। ਇਹ ਇਕੱਤੀ ਜਨਵਰੀ ਦੋ ਹਜ਼ਾਰ ਬਾਈ ਨੂੰ ਟੂਰਨਾਮੈਂਟ ਕਰਵਾਇਆ ਗਿਆ। ਇੱਕ ਪਾਸੇ ਖੇਡ ਰਹੀ ਸੀ talwandi rai ਦੀ ਟੀਮ ਔਰ ਦੂਸਰੇ ਪਾਸੇ ਜਿਹੜੀ ਹੈ ਉਹ surkhpur ਦੀ ਟੀਮ ਖੇਡ ਰਹੀ ਸੀ। ਦੋਨੋਂ ਟੀਮਾਂ ਦੇ ਵਿੱਚ ਸੁਪਰਸਟਾਰ ਖਿਡਾਰੀ ਖੇਡ ਰਹੇ ਨੇ। ਆਨੰਦ ਜਿਹੜਾ ਹੈਗਾ ਦਰਸ਼ਕਾਂ ਨੇ ਇਸ ਮੈਚ ਦਾ ਖੂਬ ਲਿਆ। ਤੁਹਾਨੂੰ ਦੱਸੀਏ ਕਿ ਜਿਸ ਵੀ ਖਿਡਾਰੀ ਦਾ ਪ੍ਰਦਰਸ਼ਨ ਤੁਹਾਨੂੰ ਵਧੀਆ ਲੱਗਦਾ ਹੈ, ਉਹਨੂੰ ਕਮੈਂਟ ਬਾਕਸ 'ਚ ਜ਼ਰੂਰ ਲਿਖਿਆ ਕਰੋ ਤਾਂ ਕਿ ਉਸ ਖਿਡਾਰੀ ਦਾ ਜਿਹੜਾ ਹੌਸਲਾ ਵੱਧ ਸਕੇ। ਚੱਲਦੇ ਮੈਚ ਜਦੋਂ ਵੀ ਤੁਹਾਡਾ ਦਿਲ ਕੀਤਾ ਮੈਚ ਨੂੰ ਪੌਜ਼ ਕਰਿਓ ਔਰ ਉਸ ਖਿਡਾਰੀ ਦਾ ਨਾਮ ਥੱਲੇ ਕਮੈਂਟ ਬਾਕਸ 'ਚ ਲਿਖਣ ਤੋਂ ਬਾਅਦ ਦੁਬਾਰਾ ਮੈਚ ਦੇਖਣਾ ਸ਼ੁਰੂ ਕਰ ਦਿਓ। ਇੰਜੋਏ ਕਰੋ ਇਸ ਮੈਚ ਨੂੰ।
ਉਹ ਰੇਡ ਕਹਿੰਦੇ ਕਹਿਣਾ ਵਾਲੇ ਇਕਬਾਲ ਦੀ ਪੈ ਗਈ ਮੇਰੇ ਮਿੱਤਰੋ। ਉਹ ਕਹਿੰਦੇ ਚਾਰ ਨੇ, ਇੱਕ ਪਾਸੇ ਕਹਿੰਦੇ ਸਰਪੰਚ ਹੈ, ਉਹ ਦੂਜੀ ਕਣੀ ਦੇ ਕਹਿੰਦੇ ਇੰਦਰਜੀਤ ਹੈ ਕਲਸੀਆਂ ਦੀ ਧਰਤੀ ਦਾ ਮੇਰੇ ਮਿੱਤਰੋ। ਉਹ ਵੱਡੇ ਵੱਲ ਕਹਿੰਦੇ ਅੱਜ ਪਹੁੰਚੇ ਹੋਏ ਨੇ। ਅਗਲੇ ਬੱਚਿਆਂ ਦੀਆਂ ਟੀਮਾਂ ਅੱਗੇ ਦੇ ਫਾਈਨਲ ਹੀ ਹੋਣੇ ਆ। ਉਹ ਅੱਗੇ ਦੇ ਕਹਿੰਦੇ ਸਿੰਘਾਂ ਦੇ ਵਿੱਚ ਸਿੰਘ, ਆਓ ਕਹਿੰਦੇ ਭਿੜਦੇ ਆ ਮੇਰੇ ਮਿੱਤਰੋ। ਆਓ ਰੇਡ ਕਹਿੰਦੇ ਪੈਂਦੀ ਆ ਇਧਰ ਬੁਲਟ ਆ ਖੀਰਾ ਵਾਲੀ ਪਿੰਡ ਦਾ ਤੇ ਤੋੜ ਖੰਨੇ ਵਾਲੇ।
ਆਓ ਕਹਿੰਦੇ ਬੁਲਟ ਖੀਰਾ ਵਾਲੀ ਪਿੰਡ ਦਾ, ਆਹ ਤਨਵੀਰ ਹੈ ਕਿਹੜੇ talwandi rai ਪਿੰਡ ਦਾ। ਉਹ ਚਰਚੇ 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 ਨੇ ਮੁੰਡੇ ਦੇ ਕਿਹੜੇ ਦੁਨੀਆ ਭਰ ਦੇ ਵਿੱਚ, ਪਰ ਬੁਲਟ ਤਕੜਾ ਨੰਬਰ ਕਿਹੜੇ ਜੋੜਦਾ ਹੈ ਆਪਣੀ ਟੀਮ ਦੇ ਲਈ। ਲਓ ਅਗਲੀ ਕਬੱਡੀ ਕਹਿੰਦੇ ਪੰਡਤ ਬੁੱਲੋ ਵਾਲੀ ਇਸ ਵੇਲੇ ਤਿਆਰ ਬਰ ਤਿਆਰ ਹੈ ਕਿਹੜੇ ਪਾਉਣ ਦੇ ਲਈ। ਹਨੀ ਪੰਡਤ ਹੁਸ਼ਿਆਰਪੁਰੀਆ ਮੁੰਡੇ ਨੇ ਕਿਹੜੇ ਹੱਥਾਂ ਨੂੰ ਕਲੀ ਲਾਈ ਹੈ ਵੀ ਰੈਫਰੀ ਨੂੰ ਕੋਈ ਨਾ ਪਈ। ਲਓ ਬੁੱਲੋ ਵਾਲੀਆ ਵਧਿਆ ਹੈ ਕਿਹੜੇ ਕਬੱਡੀ ਪਾਉਣ ਦੇ ਲਈ।
ਆਓ ਸਾਹਮਣੇ ਕਹਿੰਦੇ ਬੋਲੋ ਵਾਲੀਆ ਹਨੀ ਪੰਡਤ ਮੇਰੇ ਮਿੱਤਰੋ, ਇਹਦੀਆਂ ਤਿੰਨ ਰੇਡਾਂ ਤੇ ਦੋ ਹਜ਼ਾਰ ਆਰ ਹੰਸਰਾ ਤੇ ਅਮਨ ਹੰਸਰਾ ਤਿੰਨਾਂ ਰੇਡਾਂ ਦੇ ਦੋ ਹਜ਼ਾਰ ਦਿੱਤਾ ਜਾਣਾ। ਉਹ ਭੂਰੀ ਦੀ ਕਬੱਡੀ ਪੈ ਗਈ ਹੈ। ਉਹ ਦਿਲ ਪੈ ਵਾਲਾ ਖੁਸ਼ੀ ਮੁਬਾਰਕਾਂ ਦਿੰਦਾ ਭਰਾ, ਮੈਸੜੀ ਕਰਦਾ। ਉਹ ਦਿਲੋਂ ਦਵਾਵਾ ਭਰਾ ਮੁਬਾਰਕਾਂ ਦਿੰਦਾ। ਉਹ ਦੁਨੀਆ ਦੇ ਵਿੱਚ ਦੁੱਖਾਂ ਦੁੱਖਾਂ ਦੁਨੀਆ ਦੇ ਵਿੱਚ ਤਿਲਪਾ ਤਿਲਪਾ ਕਰਾਈ ਹੈ। ਉਹ ਲੋਕੀ ਡੀਕਦੇ ਆ ਦੁੱਖਾਂ ਵਾਲੇ ਨੂੰ। ਉਹ ਦੁਨੀਆ
ਦੁਨੀਆ ਬਹੁਤ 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 ਪਿਆਰ ਕਰਦੀ ਹੈ ਕਿਹੜੇ ਦੁੱਖ ਵਾਲੇ ਨੂੰ। ਅੱਜ ਜਦੋਂ ਮੈਂ ਸਵੇਰੇ ਕਿਹੜੇ ਕਮਾਲਪੁਰੇ ਨੂੰ ਆਉਣਾ ਸੀਗਾ ਤੇ ਫੋਨ ਆਇਆ ਬਾਈ ਦੁੱਖਾਂ ਵਾਲੇ ਦਾ, ਕਹਿੰਦਾ ਆਪਣਾ ਪਿਆਰ ਹੈ ਪ੍ਰਬੰਧਕਾਂ ਨਾਲ, ਵੱਡੀ ਵੱਡੀ ਮੁਬਾਰਕ ਦੇ ਦਿਓ ਕਿਹੜੇ ਮੁੰਡਿਆਂ ਨੂੰ। ਲਓ ਸਾਹਮਣੇ ਕਹਿੰਦੇ ਕਬੱਡੀ ਮਾਰੀਏ ਤੇ ਸਤਨਾਮ ਕਰਦਾ ਟਰਾਈ, ਪਰ ਨੰਬਰ ਧਾਵੀ ਨੇ ਕਿਹੜੇ ਜੋੜ ਦਿੱਤਾ ਆਪਣੀ ਟੀਮ ਦੇ ਲਈ। ਲਓ ਬੁਲਟ ਖੀਰਾ ਵਾਲੀ ਪੜਦਾ ਕਿਹੜੇ ਤਿਆਰ ਬਰ ਤਿਆਰ ਹੈ ਕਬੱਡੀ ਪਾਉਣ ਦੇ ਲਈ। ਬੁਲਟ ਵਧਿਆ ਹੈ ਕਹਿੰਦੇ ਰੇਡ ਪਾਉਣ ਦੇ ਲਈ।
ਆਓ ਸਾਹਮਣੇ ਬੁਲਟ ਕਬੱਡੀ ਪਾ ਰਿਹਾ ਹੈ ਗੋਲਡੀ ਖਸਰਾ ਕੈਨੇਡਾ, ਵੱਡੇ ਭਰਾ ਅਮਰੀਕਾ ਦੇ ਵੀ ਪੰਜ ਸੌ ਰੁਪਈਆ ਪੁੱਜਦਾ ਕੀਤਾ ਹੈ। ਧੰਨਵਾਦ ਹੈ ਗੋਲਡੀ ਖਸਰਾ। ਆਓ ਹਰਮਨ ਕਹਿੰਦੇ ਆ ਲੋਕ ਪਰ ਲੋਕ ਇਹਨੂੰ ਬੁਲਟ ਕਹਿੰਦੇ ਆ, ਹਰਮਨ ਬਾਈ ਨੂੰ ਘਰ ਦੇ ਕਹਿੰਦੇ ਆ। ਓਏ ਆਹ ਮੁੰਡੇ ਨੂੰ ਕਹਿੰਦੇ ਮੋਟਰਸਾਈਕਲ ਦੇ ਨਾਲ ਵੱਡੇ ਮਾਨ ਸਨਮਾਨ। ਇਹ ਤਲਵੰਡੀ ਵਾਲਾ ਕਹਿੰਦੇ ਉਹ ਭੁਚਾਲ ਬਣ ਕੇ ਤੂਫਾਨ ਬਣ ਕੇ ਉੱਠਿਆ। ਉਹ ਕਹਿੰਦੇ ਬੁਲਟ ਖੀਰਾ ਵਾਲੀਆ ਇੱਕ ਤਗੜਾ ਨੰਬਰ ਜੋੜਦਾ ਹੋਇਆ। ਉਹ ਇੱਕ ਪਾਸੇ ਕਹਿੰਦੇ ਸੁਰਖਪੁਰੀ ਆ ਸਰਪੰਚ ਆ। ਇਹ ਲਾਈਟ ਆਏ ਕਰਦੀ ਕਿ ਜਨਰੇਟਰ ਕਰਦਾ ਕਿ ਸਾਊਂਡ ਕਰਦਾ, ਪਰ ਸਾਰੇ ਰਲੇ ਹੋਏ ਅੱਜ। ਔਰ ਫੁੱਲ ਵਾਲੀਏ ਦੋ ਹਜ਼ਾਰ ਦੀ। ਹੈਲੋ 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 ਹੈਲੋ, ਉਹ ਬੱਲੇ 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 ਬੱਲੇ, ਅਮਨ ਹੰਸਰਾ ਤੇ ਅਵਤਾਰ ਹੰਸਰਾ ਕਹਿੰਦੇ ਗੋਪੀ ਬਾਈ ਨੂੰ ਖੁੱਲ੍ਹੇ ਹੀ ਫੜਾਏ ਹੋਏ ਆ ਪੈਸੇ, ਮਰਜੀ ਜਿੰਨੇ ਜੀ ਕਰਦਾ। ਇਹ ਪਿਆਰ ਹੈ, ਬਲੀਵ ਆ ਇੰਦਰਪਾਲ ਬਾਈ, ਇਹ ਵਿਸ਼ਵਾਸ ਹੈ। ਆਓ ਦਿਲੋਂ ਦੁਆਵਾਂ ਤੁਹਾਡੇ ਲਈ। ਇਹਨੂੰ ਲੋਕੀ
ਇਹਨੂੰ ਲੋਕੀ ਭੂਰੀ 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 ਕਹਿੰਦੇ ਆ। ਉਹ ਕਹਿੰਦੇ ਟੱਕਰ ਜਿਹੜੀ ਜੱਗੇ ਦੇ ਨਾਲ ਹੈ, ਸ਼ਾਹਕੋਟ ਦੀ ਟੀਮ ਦਾ ਚੋਟੀ ਦਾ ਮਾਲਾ ਕਹਿੰਦੇ ਜੱਗਾ ਅਲਗੋਂ ਕੋਠੀ ਵਾਲਾ, ਪਰ ਭੂਰੀ ਤਗੜਾ ਨੰਬਰ ਕਹਿੰਦੇ ਜੋੜਦਾ ਹੈ ਆਪਣੀ ਟੀਮ ਦੇ ਲਈ। ਮਾਲ ਕਹਿੰਦਾ ਦੀ ਧਰਤੀ ਦਾ ਕਹਿੰਦੇ ਵਾਧਾ ਰੇਡ ਪਾਉਣ ਦੇ ਲਈ।
ਉਹ ਕਹਿੰਦੇ ਕਮਾਲ ਦੀ ਕਬੱਡੀ ਪੈ ਰਹੀ ਆ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਉਧਰ ਲੱਖੀ ਸਬਰਾ ਕੈਨੇਡਾ ਬੜੀ ਤਲਵੰਡੀ ਵੱਲੋਂ ਇਕਵੰਜਾ ਸੌ ਤਲਵੰਡੀ ਦੀ ਟੀਮ ਜੇ ਜਿੱਤੇਗੀ ਤਾਂ ਦਿੱਤਾ ਜਾਵੇਗਾ। ਆਓ ਧੰਨਵਾਦ ਆ ਸਾਡੇ ਭਾਈਆਂ ਦਾ। ਆਓ ਕਹਿੰਦੇ ਕਬੱਡੀ ਤੁੱਕ ਤੁੱਕ ਪਾਉਣ ਦੇ ਲਈ ਬਾਬਾ ਮੇਰੇ ਮਿੱਤਰੋ।
ਉਹ ਕਹਿੰਦੇ ਦੁੱਗ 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 ਵਧਿਆ ਹੈ ਕਹਿੰਦੇ ਬੁਲਟ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ। ਇਹ ਪਿੰਡਾਂ ਵਿੱਚ ਨਾ ਹੋਣ ਫੈਸਲੇ ਲਾਗ ਡਾਟ ਤੇ ਚੀਕਾਂ ਦੇ, ਉਹ ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ ਫੋੜ ਬੁਲਟ ਤੇ ਜੀਪਾਂ ਦੇ, ਫੋੜ ਬੁਲਟ ਤੇ ਜੀਪਾਂ ਦੇ। ਆਹ ਟੱਕਰ ਵੀ ਸਿਰੇ ਦੀ,
ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਤਨਵੀਰ ਤੇਰਾ ਸਾਰਾ ਪਿੰਡ ਆਇਆ ਹੋਣਾ, ਉਹ ਚਾਚੇ ਤਾਏ ਆਏ ਹੋਣੇ ਆ ਤੇ ਉਹ ਵੀ ਆਏ ਜਿਨ੍ਹਾਂ ਦਾ ਤੂੰ ਚਾਚਾ ਤਾਇਆ ਲੱਗਦਾ। ਆਓ ਕਹਿੰਦੇ ਬੱਲੋ ਵਾਲੀਆ ਪੰਡਤ ਕਬੱਡੀ ਪਾ ਰਿਹਾ। ਆਓ ਕਹਿੰਦੇ ਤਿੰਨਾਂ ਰੇਡਾਂ ਤੇ ਦੋ ਹਜ਼ਾਰ ਅਵਤਾਰ ਹੰਸਰਾ ਤੇ ਨਾਲ ਕਹਿੰਦੇ ਅਮਨ ਹੰਸਰਾ, ਉਹਨਾਂ ਵੱਲੋਂ ਵੱਡੇ ਨਾਮ ਤੇ। ਉਧਰ ਕਹਿੰਦੇ ਇੰਦਰਜੀਤ ਆ, ਉਹ ਦੁਨੀਆ ਕਰਦੀ ਪਿਆਰ ਜਿੰਨਾ ਵੀ ਖੇਡ ਨਿਰਾਲੀ ਆ ਵਿੱਚ ਕਬੱਡੀ ਅੱਜ ਜਿੰਨਾ ਵੀ ਚੜ੍ਹਦੀ ਵਾਲੀ ਆ। ਅਮਰਗੜ੍ਹ ਦੇ ਵਿੱਚ ਮਾਣ ਮਿਲੂਗਾ ਦਲੇਰਾਂ ਨੂੰ, ਅਰਜਨ ਦਿੱਤੇ ਜਾਣੇ ਦੋ ਬੱਬਰ ਸ਼ੇਰਾਂ ਨੂੰ, ਅਰਜਨ ਦਿੱਤੇ ਜਾਣੇ ਦੋ ਬੱਬਰ ਸ਼ੇਰਾਂ ਨੂੰ, ਅਰਜਨ ਦਿੱਤੇ ਜਾਣੇ
ਦੋ ਬੱਬਰ ਸ਼ੇਰਾਂ ਨੂੰ ਓਏ ਅਰਜਨ ਦਿੱਤੇ ਜਾਣੇ ਆ ਦੋ ਬੱਬਰ ਸ਼ੇਰਾਂ ਨੂੰ। ਪਰ ਭੂਰੀ ਕਹਿੰਦੇ ਸਕਾਰਪੀਓ ਦਿੱਤੀ ਜਾਣੀ ਹੈ ਗੱਗੂ ਗਿੱਲ ਵੱਲੋਂ। ਭੂਰੀ ਤਗੜਾ ਨੰਬਰ ਜੋੜਦਾ ਹੈ ਕਹਿੰਦੇ ਆਪਣੀ ਟੀਮ ਦੇ ਲਈ। ਇਕਬਾਲ ਕਹਿੰਦਾ ਫੇਰ ਕਹਿੰਦੇ ਵਧਿਆ ਹੋਇਆ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਇੱਕ ਕਣੀ ਦੇ ਉੱਪਰ ਕਹਿੰਦੇ ਜਾਂਦਾ ਸਰਪੰਚ ਲੱਗਿਆ ਹੋਇਆ, ਉਹ ਕਹਿੰਦੇ ਮਾਣ ਹੈ ਮੇਜਰ ਸਿੰਘ ਨੂੰ ਆਪਣੇ ਪੁੱਤਰ ਦੇ ਉੱਪਰ। ਸਾਹਮਣੇ ਗੁੱਡ ਜੱਜਮੈਂਟ ਹੈ ਕਹਿੰਦੇ ਡੈਣੀ ਬਾਈ ਦੀ।
ਆਓ ਡੈਣੀ ਬਾਈ ਦੀ ਕਹਿੰਦੇ ਜੱਜਮੈਂਟ, ਗੁੱਡ ਜੱਜਮੈਂਟ ਹੈ, ਖੰਨੇ ਵਾਲਾ ਕਹਿੰਦਾ ਵਧੀਆ ਜੱਜਮੈਂਟ ਹੈ। ਆਓ ਤਾਂ ਹੀ ਤੇ ਦੁਨੀਆ ਪਿਆਰ ਦਿੰਦੀ ਹੈ। ਵੱਡੇ ਵੱਡੇ ਮੇਲੇ ਕਈ ਪੁੱਛ ਪੁੱਛ ਰੱਖਦੇ ਆ। ਉੱਪਰ ਕਹਿੰਦੇ ਬੌਬੀ ਤੇ ਨਾਲ ਕਹਿੰਦੇ ਬਾਈ ਸਾਡੇ ਅਮਰਜੀਤ ਯੂਕੇ ਤਨਵੀਰ ਦੇ ਜੱਫੇ ਦੇ ਉੱਪਰ ਵੱਡੇ ਪਿਆਰ ਦਿੱਤੇ ਜਾਣੇ ਆ। ਆਹ ਮੁੰਡਾ ਕਹਿੰਦੇ ਮਾਝੇ ਦੇ ਵਿੱਚੋਂ ਆਇਆ, ਇਹਦਾ ਅਲਗੋਂ ਕੋਠੀ ਪਿੰਡਾ ਮੇਰੇ ਮਿੱਤਰੋ। ਉਹ ਬੱਲੇ ਬੱਲੇ, ਓਏ ਮੈਨੂੰ ਲੱਗਦਾ ਨੀ ਤੁਹਾਡੇ ਕੋਲੇ ਉਹ ਚਾਬੀਆਂ ਹੋਣਗੀਆਂ ਜਿਹੜੀਆਂ ਇਹਦੇ ਨਟਾਂ ਨੂੰ ਲੱਗਦੀਆਂ, ਓਏ ਜਿਹੜੀਆਂ ਇਹਦੇ ਨਟਾਂ ਨੂੰ ਲੱਗਦੀਆਂ। ਓਏ ਬੁਲਟ ਭੱਜ ਗਿਆ, ਓਏ ਕਹਿੰਦੇ ਬੱਲੋ ਵਾਲੀਆ, ਓਏ ਪੰਡਤ ਆ ਗਿਆ ਮੇਰੇ ਮਿੱਤਰੋ।
ਆਹ ਕਹਿੰਦੇ honey pandit ਬੁੱਲੋ ਵਾਲੀ ਇਸ ਵੇਲੇ ਤਿਆਰ ਬਾਰ ਤਿਆਰਾ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ। ਕਦੇ ਕੁੱਬਿਆਂ ਵਾਲੇ ਦੇਵੀ ਦਿਆਲ ਪੰਡਤ ਨੇ ਕਹਿੰਦੇ ਤਕੜੀ ਕਬੱਡੀ ਖੇਡੀ ਮੇਰੇ ਮਿੱਤਰੋ। ਪਰ ਇੰਦਰ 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 ਓ ਪੰਡਤ ਪੰਡਤ honey pandit,
ਆਓ ਪੰਡਤ honey pandit. ਗੋਪੀ ਬਾਈ ਕਹਿੰਦਾ ਸ਼ਰਮੇ ਦੀ ਰੇਡ ਤੇ ਚੱਕਰਾਂ 'ਚ ਹੀ ਪੈ ਗਏ ਵੀ ਸ਼ਰਮਾ ਕਹਿੰਦਾ ਉਹੀ ਜਿਹਨੂੰ ਪੰਡਤ ਕਹਿੰਦੇ ਆ। ਇਹ ਵੀਰ ਨੇ ਪਿਆਰ, ਇਹ ਮੁਹੱਬਤਾਂ ਨੇ, ਇਹ ਸਾਂਝਾਂ ਨੇ, ਇਹ ਕਹਿੰਦੇ ਮੁਹੱਬਤਾਂ ਗੂੜੀਆਂ ਹੋਣ, ਪਿਆਰ ਬਣਿਆ ਰਵੇ। ਆਓ ਦਿਲੋਂ ਦੁਆਵਾਂ ਸਭ ਦੇ ਲਈ। ਆਓ ਭੂਰੀ ਕਹਿੰਦੇ ਕਬੱਡੀ ਭਾਰਿਆ ਮੇਰੇ ਮਿੱਤਰੋ। ਓਏ ਕੋਈ ਕਹਿੰਦਾ surkhpur ਜਿੱਤੂ, ਕੋਈ ਕਹਿੰਦਾ ਤਲਵੰਡੀ ਜਿੱਤੂ, ਇਹ ਸ਼ੱਕ ਤਾਂ ਰਹਿਣੀ ਆ।
ਇਹ ਮੇਲਾ ਕਮਾਲਪੁਰੇ ਚੱਲਦਾ ਧੱਕ ਪੈਣੀ ਆ,
ਓ ਮੇਲਾ ਕਮਾਲਪੁਰੇ ਚੱਲਦਾ ਧੱਕ ਤਾਂ
ਏ ਪੈਣੀਆਂ ਧੱਕ ਤਾਂ ਪੈਣੀਆਂ, ਧੱਕ ਤਾਂ ਪੈਣੀਆਂ। ਲਓ ਇਕਬਾਲ ਕਹਿੰਦੇ ਵਧਿਆ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ। ਸਿੰਘ ਫੇਰ ਕਰਦਾ ਟਰਾਈ, ਨੰਬਰ ਧਾਵੀ ਨੇ ਕਹਿੰਦੇ ਜ਼ੋਰ ਦਿੱਤਾ ਆਪਣੀ ਟੀਮ ਦੇ ਲਈ। ਲੋਪੋਂ ਵਾਲੇ ਭਰਾ ਪਹੁੰਚੇ ਨੇ ਕਹਿੰਦੇ ਇਹਦੇ ਮੇਲੇ ਦੇ ਉੱਪਰ। ਵੱਡਾ ਅਮਨਾ ਵੀਰ ਆ ਸਾਡਾ, ਵੱਡੇ ਪਿਆਰ ਪਜੇ ਕਰਦਾ ਕਹਿੰਦੇ ਦੋਨੋਂ ਬੁਲਾਰਿਆਂ ਦੇ ਲਈ, ਵੱਡੇ ਅਮਨੇ ਵੱਲੋਂ ਵੱਡੇ ਪਿਆਰ।
ਵੀਰ ਹੈ ਭਰਾ ਸਾਡਾ ਵੱਡਾ ਅਮਨ, ਮਾਣ ਜ਼ਿੰਦਗੀ ਦਾ ਅਮਨ ਲੋਪੋ। ਔਰ ਨਾਲ ਭਰਾ ਇਧਰ ਦੇਖਾਂਗੇ ਸਾਹਮਣੇ, ਆਓ ਕੌਡੀ ਕਹਿੰਦੇ ਉਹ ਦੁਨੀਆ ਦੁੱਖ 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 ਕਹਿੰਦੇ ਆ, ਉਹ ਲੋਕੀ ਬੁਲਟ ਕਹਿੰਦੇ ਆ। ਤਨਵੀਰ
ਤਨਵੀਰ ਬੱਲੇ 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 ਭੰਗੜੇ ਪੈ ਗਏ, ਉਹ ਮੇਲਾ ਬਣ ਗਿਆ, ਮੇਲਾ ਬਣ ਗਿਆ।
ਭੰਗੜੇ ਮੇਲਾ ਕਮਾਲਪੁਰੇ ਵਾਲਿਓ ਭੰਗੜੇ ਪੈਂਦੇ ਆ, ਓਏ ਕਮਾਲਪੁਰੇ ਵਾਲਿਓ
ਕਮਾਲਪੁਰੇ ਵਾਲਿਓ ਭੰਗੜੇ ਪੈਂਦੇ ਆ, ਭੰਗੜੇ ਪੈਂਦੇ ਆ, ਦੁੱਖ ਟੁੱਟ ਗਏ, ਦੁੱਖ ਟੁੱਟ ਗਏ, ਉਹ ਦੁੱਖ ਟੁੱਟ ਗਏ।
ਗੋਰਾ ਵੀਰ ਹੈ ਸਾਡਾ, ਦੁੱਖ ਟੁੱਟ ਗਏ।
ਮਨਜੀਤ ਮਨਜੀਤ ਡਾਕਟਰ ਪੰਜ ਸੌ ਰੁਪਇਆ ਕਿਤੇ ਤਨਵੀਰ ਦੇ ਲਈ।
ਆਓ
ਨੌ ਪੰਡ ਦੀ ਰੇਡ ਪਾਈ ਅਮਰੀਕ ਕਰੀ ਗੱਲ।
ਆਓ ਸਾਹਮਣੇ ਕਹਿੰਦੇ ਪੰਡਤ ਵੱਲੋਂ ਵਾਲੀ ਹੈ ਹੁਸ਼ਿਆਰਪੁਰੀਆ, ਤਨਵੀਰ ਨੂੰ ਇੱਕ ਹਜ਼ਾਰ। ਓ ਬੱਲੇ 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 ਬੱਲੇ, ਓ ਰਾਹ ਬੰਦ ਕਰਦੇ, ਓ ਭੱਜ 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 ਭੱਜ, ਇਹ ਸਤਨਾਮ ਆ। ਓ ਬੱਲੇ, ਓ ਭੰਗੜੇ ਪੈ ਗਏ, ਓ ਮੇਲਾ ਬਣ ਗਿਆ, ਓ ਭੰਗੜਾ ਪੈਂਦਾ ਖੱਡੇ ਵਾਲਿਆ ਕਮਾਲਪੁਰੇ।
ਏ ਕਮਾਲਪੁਰੇ ਕਮਾਲ ਹੁੰਦੀ ਆ, ਕਮਾਲਪੁਰੇ ਕਮਾਲ ਹੁੰਦੀ ਆ। ਆ ਭੂਰੀ ਦੇ ਕਹਿੰਦੇ ਬੋਲੇ ਹੋਏ ਧਾਵੇ ਦੇ ਉੱਪਰ ਆ ਜੱਗਾ ਕਹਿੰਦੇ ਅਲਗੋਂ ਵਾਲਾ, ਉਹ ਜੱਗਾ ਜੰਮਿਆ ਤੇ ਮਿਲਣਾ ਵਧਾਈਆਂ, ਪੱਟਾ ਹੋਇਆ ਕੌਡੀ ਖੇਡਦਾ, ਉਹ ਪੱਟਾ ਹੋਇਆ ਕੌਡੀ ਖੇਡਦਾ। ਅਗਲੀ ਕਬੱਡੀ
ਆਓ ਤਲਵੰਡੀ ਵਾਲੇ ਭਰਾ ਪਹੁੰਚੇ ਹੋਏ ਆ, ਆਓ ਦਿਲੋਂ ਧੰਨਵਾਦ ਆਏ। ਇਹ ਪਰ ਕਹਿੰਦੇ ਕਹਿਣਾ ਵਾਲਾ, ਉਹ ਬਰਨਾਲੇ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਮੰਨਣਾ ਪੈਣਾ। ਡੈਡੀ ਬਾਈ ਕਹਿੰਦਾ ਆਏ ਕਰਕੇ ਆਈ ਹੋਈ ਤੇ ਆਏ ਕਰਕੇ ਨੰਬਰ ਇਹਨਾਂ ਦਾ, ਨੰਬਰ ਜਾਫੀਆਂ ਦਾ। ਅਗਲੀ ਰੇਡ ਸ਼ਿਕਵੇ,
ਛਿੱਕ ਵੀ ਸ਼ਿਕੈਤਾ ਹੋਲਡ ਨੰਬਰ ਨਹੀਂ ਨਹੀਂ ਭਾਈ ਸਹੀ ਹੈ, ਹੋਲਡ ਹੈ ਨਾ। ਓਕੇ
ਹੋਲਡ ਨੰਬਰ, ਹੋਲਡ ਵੀ ਕਹਿੰਦੇ ਹੁੰਦੇ ਡੈਡੀ ਬਾਈ, ਕੁੜੀ ਦੇ ਫੋੜੇ ਵਰਗਾ ਬਾਹਲਾ ਦੁੱਖ ਦਿੰਦਾ, ਹੋਲਡ ਕਹਿ ਦਿੰਦੇ ਆ। ਆਓ ਧੜਕਣਾ ਵੱਜ ਜਾਂਦੀਆਂ, ਓਏ ਖੰਡੇ ਵਾਲਿਆ, ਓ ਭੂਰੀ ਆ ਗਿਆ।
ਹਾਂ ਕਹਿੰਦੇ ਭੂਰੀ ਇਸ ਵੇਲੇ ਵਧਿਆ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਕਿ ਮੁੰਡੇ ਜੱਟਾਂ ਦੇ ਜਵਾਨੀ ਹੁਣੇ ਹੁਣੇ ਆਈ ਹੈ। ਜਿਹੜਾ ਖੰਘਿਆ ਮਾੜਾ ਜਿਹਾ ਬਸ ਟੰਗ ਦੇਣਗੇ, ਜਿਹੜਾ ਖੰਘਿਆ ਮਾੜਾ ਜਿਹਾ ਬਸ ਉਹ ਟੰਗ ਦੇਣਗੇ। ਭੂਰੀ ਛੰਨਾ ਵਾਲਾ ਨੰਬਰ ਦਾ ਵਾਧਾ ਕਰਦਾ ਆਪਣੀ ਟੀਮ ਦੇ ਲਈ।
ਓਏ ਕਹਿਣਾ ਵਾਲਾ ਇਕਬਾਲ ਆ ਗਿਆ, ਬੱਬੂ ਕਹਿੰਦਾ ਕਹਿਣਾ ਵਾਲਾ ਇਕਬਾਲ ਆ ਗਿਆ। ਇੰਦਰਜੀਤ, ਇੰਦਰਜੀਤ, ਓਏ ਕਲਸੀਆਂ ਵਾਲਿਆ, ਓਏ ਗੁੱਗੂ ਗਿੱਲ ਦੇ ਕਹਿਣ ਵਾਂਗੂ ਕੱਢਣੀ ਪੈਣੀ ਆ ਜੀਪ ਦਲਾਣ ਚੋਂ, ਓਏ ਕੱਢਣੀ ਪੈਣੀ ਆ ਜੀਪ ਦਲਾਣ ਚੋਂ, ਨਹੀਂ ਓਰੀਸਾ। ਇਹ ਤੇ ਉਹ ਗੱਲ ਬਣ ਗਈ ਇੰਦਰਪਾਲ ਬਾਈ, ਖਾਲੀ ਪਿਸਤੌਲ ਲੈ ਕੇ ਜੌੜਾ ਫੜਨ ਆ ਗਿਆ, ਨਹੀਂ ਓਰੀਸਾ। ਓ ਰੇਡ ਪੈ ਗਈ ਬੁਲਟ ਦੀ।
ਹਾਂ ਕਹਿੰਦੇ ਬੁਲਟ ਬੁਲਟ ਹਰਮਨ ਬੁਲਟ ਇਸ ਵੇਲੇ ਤਿਆਰ ਬਾਰ ਤਿਆਰ ਹੈ ਕਹਿੰਦੇ ਕਬੱਡੀ ਪਾਉਣ ਦੇ ਲਈ। ਪਰਲੀ ਕੰਨੀ ਦੇ ਉੱਪਰ ਕਹਿੰਦੇ ਤਨਵੀਰ ਲੱਗਿਆ ਹੋਇਆ ਹੈ, ਉਰਲੀ ਕੰਨੀ ਦੇ ਉੱਪਰ ਕਹਿੰਦੇ ਜੱਗਾ ਲੱਗਿਆ ਹੋਇਆ ਹੈ। ਉਹ ਮਨਜਿੰਦਰ ਪੁਲਸੀਏ ਵਰਗੇ, ਇੱਧਰ ਵਰਗੇ ਕਹਿੰਦੇ ਚਾਰ ਚਾਰੇ ਕਹਿੰਦੇ ਤਿਆਰ ਬਾਰ ਤਿਆਰ ਨੇ ਮੇਰੇ ਮਿੱਤਰੋ। ਬੁਲਟ ਦੇ ਕਹਿੰਦੇ ਬੋਲੇ ਹੋਏ ਧਾਵੇ ਦੇ ਉੱਪਰ
ਬੁਲਟ ਕਬੱਡੀ ਪਾ ਰਿਹਾ, ਬੁਲਟ ਕਬੱਡੀ ਪਾ ਰਿਹਾ, ਜੱਗੇ ਜੱਗੇ ਨੇ, ਜੱਗੇ ਨੇ, ਜੱਗੇ ਨੇ, ਜੱਗੇ ਨੇ, ਹੁਣ ਕਹਿੰਦੇ ਨੇ ਜੱਗੇ ਨੇ
ਜੱਗਾ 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 ਬੁਲਟ ਭਜਾਤਾ।
ਬੁਲਟ ਭਜਾਤਾ, ਗੋਲ ਜੀ ਕਰ ਲਿਆ ਕਰ ਗੱਲ, ਬੁਲਟ ਭਜਾਤਾ ਜੱਗੇ ਨੇ। ਓਏ ਅਗਲੀ ਰੇਡ, ਓ ਬਾਈ ਸਵਾਦ ਆਉਂਦਾ,
ਖੋਸਿਆਂ ਵਾਲਾ ਕਹਿਣ ਨੂੰ ਕੀ ਕਹਿਣਾ, ਦੋਨਾਂ ਨੇ ਇੱਕ ਦੂਜੇ ਪਾਣੀ ਪੀਣ ਵਾਲੇ ਕਰਤੇ।
ਪਾਣੀ ਪੀਣ ਵਾਲੇ ਕਰਤੇ।
ਉਹਨਾਂ ਨੇ ਉਹ ਤੇ ਉਹਨਾਂ ਨੇ ਉਹ।
ਉਹ ਬੁਲਟ ਹੱਸਦਾ ਤੇ ਹੈ, ਪਰ ਇਹ ਹਾਸਾ ਅਸਲੀ ਨਹੀਂ, ਏਅਰ ਹੋਸਟਸ ਵਾਲਾ ਹਾਸਾ।
ਸਹੀ ਗੱਲ ਹੈ।
ਏਅਰ ਹੋਸਟ ਏਅਰ ਹੋਸਟਸ ਵਾਲਾ ਹਾਸਾ, ਇਹ ਜਾਅਲੀ ਹਾਸਾ, ਅਸਲੀ ਤੇ ਜਿੱਤ ਤੋਂ ਬਾਅਦ ਹੋਣਾ।
ਹੁਣ ਤਾਂ ਹੁਣ ਤਾਂ ਫੋਟੋ ਸਟੇਟ ਹੈ ਹਾਸੇ ਦੇ, ਫੋਟੋ ਸਟੇਟ ਹੈ ਕਹਿੰਦੇ ਹਾਸੇ ਦੇ।
ਫੇਰ
ਲਓ ਅਗਲੀ ਕਬੱਡੀ ਕਹਿੰਦੇ ਪੰਡਤ ਵੱਧ ਆਇਆ ਪਾਉਣ ਦੇ ਲਈ। ਗੋਪੀ ਬਾਈ ਨੇ ਪਹਿਲਾਂ ਕਹਿੰਦੇ ਗੱਲ ਟਿਕਾਣੇ ਲਾਤੀ ਵੀ ਸ਼ਰਮੇ ਦੀਆਂ ਰੇਡਾਂ ਦੇ ਆਪਾਂ ਵੱਡੇ ਬਣ ਦੇਣੇ ਆ ਕਿ ਕੱਲਾ ਕਿਹੜਾ ਪੁੱਤ ਜਾਣ ਕੇ ਸਾਰੇ ਪਿੰਡ ਨੇ ਬੋਲਤਾ ਧਾਵਾ ਕੱਲਾ ਕਿਹੜਾ ਪੁੱਤ ਜਾਣ।
ਆਓ ਜਿਹੜੇ ਤਲਵੰਡੀ ਵਾਲੇ ਨੇ ਜੱਫਾ ਲਾਇਆ ਸੀ, ਗੋਪੀ ਬਾਈ ਕਹਿੰਦਾ ਅਵਤਾਰ ਹੰਸਰਾ ਤੇ ਅਮਨ ਹੰਸਰਾ, ਉਹਨਾਂ ਵੱਲੋਂ ਦੋ ਹਜ਼ਾਰ ਲੈ ਜਾਓ।
ਲੋ ਵੀ ਦੋਸਤੋ, ਆਹ ਮੈਚ ਤੁਸੀਂ ਦੇਖ ਲਿਆ। ਇਸ ਮੈਚ ਦੇ ਵਿੱਚ talwandi rai ਦੀ ਟੀਮ ਜਿਹੜੀ ਉਹ ਜਿੱਤ ਗਈ ਹੈ। talwandi rai ਦੇ ਪੁਆਇੰਟ ਰਹੇ ਨੇ ਸਾਢੇ ਚੌਦਾਂ ਔਰ ਦੂਸਰੇ ਪਾਸੇ ਜਿਹੜੀ surkhpur ਦੀ ਟੀਮ ਹੈ ਉਹ ਗਿਆਰਾਂ ਪੁਆਇੰਟ ਲੈ ਸਕੀ ਹੈ। ਤੁਹਾਨੂੰ ਇਹ ਮੈਚ ਕਿਹੋ ਜਿਹਾ ਲੱਗਿਆ ਜਰੂਰ ਦੱਸਿਓ। ਕਮੈਂਟ ਬਾਕਸ 'ਚ ਉਸ ਖਿਡਾਰੀ ਦਾ ਨਾਮ ਤੁਸੀਂ ਲਿਖਤਾ ਹੈਗਾ ਜਿਹਦਾ ਪ੍ਰਦਰਸ਼ਨ ਤੁਹਾਨੂੰ ਵਧੀਆ ਲੱਗਿਆ। ਅਗਰ ਨਹੀਂ ਲਿਖਿਆ ਤਾਂ ਹੁਣ ਲਿਖ ਸਕਦੇ ਹੋ ਔਰ ਲਾਈਕ ਵਾਲੇ ਬਟਨ ਤੇ ਕਲਿੱਕ ਕਰ ਦੇਣਾ, ਕਿਉਂਕਿ ਤੁਸੀਂ ਇੱਥੋਂ ਤੱਕ ਪਹੁੰਚੇ ਹੋ ਤਾਂ ਇਹ ਗੱਲ ਪੱਕੀ ਹੈ ਕਿ ਤੁਹਾਨੂੰ ਇਹ ਮੈਚ ਵਧੀਆ ਲੱਗਿਆ ਹੀ ਹੋਣਾ ਹੈ। ਸ਼ੁਕਰੀਆ।